ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਅਸੀਂ ਦੀਵਾਲੀ ਦੇ ਮੌਕੇ ਤੇ ਪਿੰਡ ਅੱਡਾ ਜਾਗੋਵਾਲ ਬੇਟ ਨੂੰ ਕਵਰੇਜ ਕਰ ਰਹੇ ਹਾਂ ਕਿ ਦੇਖੋ ਕਿਵੇਂ ਇਸ ਜਾਗੋਵਾਲ ਅੱਡੇ 'ਚ ਰੌਣਕ ਹੈ। ਤੇ ਅੱਜ ਮੈਂ ਪਹਿਲਾਂ ਆਇਆ ਜੀ ਬੱਗਾ ਸਵੀਟ ਸ਼ਾਪ 'ਤੇ, ਜਿੱਥੇ ਜਲੇਬੀਆਂ ਕੱਢੀਆਂ ਜਾ ਰਹੀਆਂ ਨੇ। ਤੇ ਵੇਖੋ ਜੀ, ਕਠਾਣਿਆਂ ਤੋਂ ਤੇ ਦੂਰੋਂ ਦੂਰੋਂ ਜਿਹੜੇ ਆ ਗਾਹਕ ਆ ਰਹੇ ਨੇ। ਦੇਖੋ ਲਾਈਵ ਇੱਥੇ ਜਲੇਬੀਆਂ। ਮਹਾਰਾਜ ਜੀ, ਇੱਥੇ ਹੋਰ ਕੀ ਕੀ ਬਣਾਇਆ ਜਾ ਰਿਹਾ?
ਪਨੀਰ ਵਾਲੇ ਪਕੌੜੇ ਆ, ਮਿਕਸ ਪਕੌੜੇ ਆ, ਹਰ ਇੱਕ ਮਿਠਾਈ ਮਿਲੇਗੀ, ਬਾਕੀ ਹੋਰ ਵੀ।
ਮਤਲਬ ਪਨੀਰ ਵੀ ਆ ਤੇ ਮਿਕਸ ਸਭ ਕੁਝ, ਮਤਲਬ ਹਰ ਤਰ੍ਹਾਂ ਦੀ ਆਈਟਮ ਜਿਹੜੀ ਆ ਇੱਥੋਂ ਮਿਲ ਰਹੀ ਆ। ਦੇਖੋ ਲਾਈਵ।
ਗੋਪੀ ਤੇ ਖਲੋ ਜਾ ਓਏ, ਤੇਰੀ ਫੋਟੋ ਖਿਚਾਉਂਦੀ ਆ।
ਇਹ ਆ ਜੀ ਸੋਨੂ ਸਵੀਟ ਸ਼ਾਪ ਦੀ ਦੁਕਾਨ। ਇੱਥੇ ਵੀ ਜਲੇਬੀਆਂ, ਪਕੌੜੇ ਤੇ ਵੱਖ ਵੱਖ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਤਿਆਰ ਕੀਤੀਆਂ। ਜਾਗੋਵਾਲ ਬੇਟ 'ਚ ਪੂਰੀ ਰੌਣਕ ਹੈ ਜੀ, ਦੇਖੋ ਲਾਈਵ। ਸੋ ਅਸੀਂ ਹੁਣ ਪਹੁੰਚੇ ਹਾਂ ਜੀ ਡਾਕਟਰ ਜਗੀਰ ਦੇ ਕੋਲ। ਅੱਜ ਦੀਵਾਲੀ 'ਤੇ ਵਿਸ਼ੇਸ਼ ਇਹਨਾਂ ਕੋਲੋਂ ਕੁਝ ਜਾਣਕਾਰੀ ਲਾਂਗੇ ਕਿ ਦੀਵਾਲੀ ਅਸੀਂ ਕਿਉਂ ਮਨਾਉਂਦੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਰ ਦੇਖੋ, ਦੀਵਾਲੀ ਤਿਉਹਾਰ ਆ, ਇਹ ਇੱਕ ਮਤਲਬ ਬਹੁਤ ਹੀ ਪਵਿੱਤਰ ਤਿਉਹਾਰ ਆ, ਇਹਨੂੰ ਮਨਾਇਆ ਜਾਂਦਾ ਵਾ। ਇਹਦੇ ਨਾਲ ਹੀ ਸਾਡਾ ਇੱਕ ਬਹੁਤ ਹੀ ਵੱਡਾ ਇਤਿਹਾਸ ਜੁੜਿਆ ਹੋਇਆ ਵਾ, ਜਿਹਦੇ ਨਾਲ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਸਾਡੇ ਗੁਰੂ ਸਾਹਿਬਾਨਾਂ ਨੇ ਬੰਦੀ ਛੋੜ 52 ਰਾਜਿਆਂ ਨੂੰ ਆਜ਼ਾਦ ਕਰਾਇਆ ਸੀ। ਉਹਦੇ ਤਿਉਹਾਰ ਦੇ ਉਹਦੇ ਮਹੱਤਤਾ ਦੇ ਨਾਲ ਹੀ ਇਹ ਤਿਉਹਾਰ ਮਨਾਇਆ ਜਾਂਦਾ ਵਾ ਅਤੇ ਸਾਰੇ ਹੀ ਭਾਈਚਾਰਾ ਆਪੋ ਵਿੱਚ ਰਲ ਕੇ ਇਹ ਤਿਉਹਾਰ ਨੂੰ ਬਹੁਤ ਹੀ ਮਤਲਬ ਸਹੀ ਤਰੀਕੇ ਨਾਲ ਮਨਾਇਆ ਜਾਂਦਾ ਵਾ। ਅਤੇ ਬੱਚੇ ਸਿਆਣੇ ਵੇਖੋ, ਸਾਡੇ ਲਾਗੇ ਜਲੇਬੀਆਂ, ਪਟਾਕੇ, ਹਰ ਚੀਜ਼ ਨੂੰ ਚਲਾਇਆ ਜਾਂਦਾ ਵਾ। ਅਤੇ ਇੰਨਾ ਹੀ ਕਹਿੰਦਾ ਹੋਇਆ, ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸਾਡੇ ਵੱਡੇ ਕੇਵਲ ਸਿੰਘ ਜੀ ਕਿਸ਼ਨਪੁਰ, ਇਹ ਆਪਣਾ ਵਿਚਾਰ ਦੱਸਣਗੇ।
ਮੈਂ ਜੀ ਸਾਰਿਆਂ ਦਾ ਧੰਨਵਾਦ ਕਰਦਾ। ਆਹ ਡਾਕਟਰ ਸਾਹਿਬ ਨੇ ਦੱਸਿਆ ਵੀ ਛੇਵੇਂ ਜਿਹੜੇ ਛੇ ਆਪਾਂ ਗਏ ਆ ਉੱਧਰ ਗਵਾਲੀਅਰ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਦੇ ਕਿੰਨੇ ਨਾਲ ਆਪਾਂ ਸਾਰੇ ਲੈ ਕੇ ਪਵਿੱਤਰ ਸਾਰਿਆਂ ਨੂੰ, ਸਾਰੇ ਗਵਾਲੀਅਰ ਦੇ ਕਿਲ੍ਹੇ 'ਚੋਂ ਆਪਾਂ ਕੱਢ ਕੇ ਲਿਆਏ ਬਾਹਰ ਸਾਰੇ ਰਾਜਿਆਂ ਨੂੰ, ਜਿੰਨੇ ਵੀ ਹੈਗੇ ਸੀਗੇ ਸਾਡੇ ਨਾਲ। ਪਰ ਅੱਜ ਅਸੀਂ ਇੱਥੇ ਆਪਣਾ ਕਠਾਣਾ ਪਿੰਡ ਵਿੱਚ ਬੈਠੇ ਹਾਂ।
ਜਿੱਥੇ ਕਿ ਕਦੇ ਵੀ ਕੋਈ ਚੀਜ਼ ਸਾਨੂੰ ਬਹੁਤ ਦੂਰੋਂ ਨੇੜਿਓਂ ਜਾਂ ਦੁਸਹਿਰੇ 'ਤੇ, ਦੀਵਾਲੀ 'ਤੇ ਜਲੇਬੀ ਤਾਂ ਮਿਲਦੀ ਨਹੀਂ ਸੀਗੀ, ਕਾਹਨੂੰਵਾਨੋਂ ਲਿਆਉਣੀਆਂ, ਠੰਡੀਆਂ ਜਲੇਬੀਆਂ ਘਰ ਪਹੁੰਚਾਉਣੀਆਂ। ਅੱਜ ਤਾਜ਼ਾ ਤਾਜ਼ਾ ਕਿੰਨੀਆਂ ਦੁਕਾਨਾਂ ਸਾਡੇ ਡੋਗਰ ਬਰਾਦਰੀ ਨੇ ਮਿਲ ਕੇ ਸਾਰਾ ਜਾਗੋਵਾਲ ਤੋਂ ਪਿੱਛੋਂ ਰੱਖ ਕੇ, ਇਹ ਪ੍ਰੈਸ ਰਿਪੋਰਟਰ ਸਾਹਿਬ ਵੇਖ ਰਹੇ ਆ, ਆਹ ਤਿੰਨ ਚਾਰ ਦੁਕਾਨਾਂ ਇਹਨਾਂ ਨੇ ਜਲੇਬੀਆਂ ਦੀਆਂ ਲਾਈਆਂ, ਬਾਕੀ ਕਰਿਆਨੇ ਦੀਆਂ ਦੁਕਾਨਾਂ, ਹੋਰ ਵੀ ਛੋਟੀਆਂ ਮੋਟੀਆਂ ਦੁਕਾਨਾਂ ਇਹਨਾਂ ਸਾਰੇ ਪਰਿਵਾਰ ਦੀਆਂ, ਡੋਗਰ ਪਰਿਵਾਰ ਦੀਆਂ, ਇਹ ਸਾਰਿਆਂ ਦੀਆਂ ਚੱਲ ਰਹੀਆਂ। ਅਸੀਂ ਤਹਿ ਦਿਲੋਂ ਧੰਨਵਾਦ ਆ ਇਹਨੇ ਸਾਰੇ ਪਰਿਵਾਰ ਦਾ ਵੀ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਆਹ ਸਾਰੀਆਂ ਜਲੇਬੀਆਂ ਦੇ ਲੰਗਰ, ਮਤਲਬ ਇਹ ਪਾਤਸ਼ਾਹੀ ਦੇ ਸਾਰੇ ਅੱਜ ਦੀਵਾਲੀ ਦੇ ਤਿਉਹਾਰ 'ਤੇ ਇਹ ਸਾਰਾ ਜਲੇਬੀਆਂ ਦਾ ਲੰਗਰ ਭਾਵੇਂ ਮੁੱਲ ਹੀ ਵਿਕ ਰਹੀਆਂ, ਪਰ ਸਾਰਿਆਂ ਨੂੰ ਖਾਣ ਵਾਸਤੇ ਮਿਲ ਰਿਹਾ। ਅਸੀਂ ਧੰਨਵਾਦ ਹਾਂ ਸਾਰਿਆਂ ਦਾ ਅਤੇ ਆਪਣੇ ਪ੍ਰੈਸ ਰਿਪੋਰਟਰ ਦਾ ਵੀ ਧੰਨਵਾਦ ਹਾਂ। Thank you.
ਇਹ ਆ ਜੀ ਰਮਨ ਕਰਿਆਨਾ ਸਟੋਰ ਓਰੀ ਦੀ ਦੁਕਾਨ ਤੇ ਵੇਖੋ ਕਿੱਡੇ ਸੋਹਣੇ ਪਟਾਕੇ ਨੇ, ਦੇਖੋ ਲਾਈਵ। ਤੇ ਪਟਾਕੇ ਨੂੰ ਵੇਚ ਰਿਹਾ ਜੀ ਉਹਨਾਂ ਦਾ ਬੇਟਾ ਆਦਮ ਓਰੀ, ਦੇਖੋ ਲਾਈਵ। ਤੇ ਹੁਣ ਅਸੀਂ ਆ ਗਏ ਜੀ ਸਾਂਗਾ ਚੋਇਸ ਕਲੈਕਸ਼ਨ, ਜਾਗੋਵਾਲ ਬੇਟ, ਨੇੜੇ ਬਿਲਕੁਲ ਅੱਡੇ ਦੇ। ਤੇ ਅੱਜ ਵੇਖੋ ਦੀਵਾਲੀ ਤੇ ਮੌਕੇ ਤੇ ਜਿਹੜੀ ਆ ਪੂਰੀ ਜਿਹੜੀ ਆ ਇਹਨਾਂ ਨੇ ਦੁਕਾਨ ਸਜਾਈ ਹੋਈ ਆ, ਜਗਮਗ ਹੋ ਰਹੀ ਆ, ਦੇਖੋ ਲਾਈਵ। ਦੇਖੋ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ, ਹਰ ਤਰ੍ਹਾਂ ਦੀ ਆਈਟਮ ਜਿਹੜੀ ਉਹ ਸਜਾਈ ਹੋਈ ਆ। ਤੇ ਹਰ ਤਰ੍ਹਾਂ ਦੇ ਜਿਹੜੇ ਪਟਾਕੇ ਜਿਹੜੇ ਆ ਉਹ ਇੱਥੇ ਜਿਹੜੇ ਆ ਵੇਚੇ ਜਾ ਰਹੇ ਨੇ, ਦੇਖੋ ਲਾਈਵ।
ਦੁਕਾਨਦਾਰ ਬੜੇ ਜ਼ਬਰਦਸਤ ਬੈਠੇ ਆ ਜੀ। ਇੱਥੋਂ ਪਟਾਕਾ ਅੱਜ ਸਾਰਾ ਵਿਕ ਜਾਏਗਾ ਜੀ। ਮਾਤਾ ਪਿਛਲੀ ਵੀਡੀਓ 'ਚ ਰਹੀ ਆ, ਆਪਾਂ ਵੀਡੀਓ ਵਿੱਚ ਫੇਰ ਆ ਕੇ ਲੈ ਲਈਏ। ਤੇ ਹਰ ਤਰ੍ਹਾਂ ਦੀ ਜਿਹੜੀ ਆਈਟਮ ਜਿਹੜੀ ਆ ਇੱਥੋਂ ਉਹ ਮਿਲਦੀ ਆ। ਤੁਸੀਂ ਜੇ ਕਿਸੇ ਵੇਲੇ ਵੀ ਇੱਥੇ ਆ ਸਕਦੇ ਹੋ। ਉਹ ਮਾੜਾ ਤੇ ਉਹ ਆਪਾਂ ਹੁਣ ਸੰਗਾ ਚੋਇਸ ਕਲੈਕਸ਼ਨ ਤੇ ਅਰਸ਼ਦੀਪ ਨਾਲ ਗੱਲ ਕਰਾਂਗੇ ਕਿ ਅੱਜ ਤੁਸੀਂ ਜਿਹੜੀਆਂ ਲੋਕਾਂ ਵਾਸਤੇ ਕਿਹੜੀ ਕਿਹੜੀਆਂ ਆਈਟਮਾਂ ਲਾਈਆਂ ਤੇ ਕੀ ਲੋਕਾਂ ਨੂੰ ਗਿਫਟ ਦੇ ਰਹੇ ਹੋ, ਇਸ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਂਗਾ ਚੋਇਸ ਕਲੈਕਸ਼ਨ 'ਤੇ। ਇੱਥੇ ਹਰ ਇੱਕ ਤਰ੍ਹਾਂ ਦਾ ਪ੍ਰੋਡਕਟ ਅਵੇਲੇਬਲ ਹੈ ਜੀ। ਅਸੀਂ ਦੀਵਾਲੀ 'ਤੇ 2000 ਤੋਂ ਉੱਤੇ ਜੋ ਵੀ ਸ਼ੋਪਿੰਗ ਕਰ ਰਹੇ ਹਾਂ, ਉਹਨੂੰ ਗਿਫਟ ਵੀ ਨਾਲ ਪ੍ਰੋਵਾਈਡ ਕਰ ਰਹੇ ਹਾਂ। ਪਟਾਕੇ ਹੈ ਹਰ ਇੱਕ ਤਰ੍ਹਾਂ ਦੇ, ਜੋ ਵੀ ਤੁਸੀਂ ਮਟੀਰੀਅਲ ਲੈ ਰਹੇ ਹੋ, ਪਟਾਕੇ ਲੈ ਰਹੇ ਹੋ ਜਾਂ ਕੋਸਮੈਟਿਕ ਦਾ ਸਮਾਨ ਲੈ ਰਹੇ ਹੋ, ਘਰ ਦੇ ਫਰਨੀਚਰ ਲਈ ਕੁਛ ਵੀ ਲੈ ਰਹੇ ਹੋ, ਅਤੇ ਉਹ ਹਰ ਇੱਕ ਚੀਜ਼ ਲਈ ਤੁਹਾਨੂੰ ਨਾਲ ਗਿਫਟ ਪ੍ਰੋਵਾਈਡ ਕੀਤਾ ਜਾਏਗਾ 2000 ਦੇ ਅਬਵ ਸ਼ੋਪਿੰਗ ਕਰਨ 'ਤੇ।
ਤੇ ਇਸ ਤੋਂ ਇਲਾਵਾ ਕਿਹੜੀ ਕੋਈ ਐਕੀ ਨਵੀਂ ਜਿਹੜੀ ਕੋਈ ਆਈਟਮ ਜਿਹੜੀ ਇੱਥੇ ਮੌਜੂਦ ਹੈ?
ਇਸ ਵਾਰੀ ਇੱਥੇ ਅਸੀਂ ਬਰਤਨ ਵੀ ਲੈ ਕੇ ਆਏ ਹੋਏ ਹਾਂ। ਹਰ ਇੱਕ ਤਰ੍ਹਾਂ ਦੇ ਬਰਤਨ ਇੱਥੇ ਮਿਲਣਗੇ ਤੁਹਾਨੂੰ। ਸੀਨਰੀਜ਼ ਨੇ, ਹੋਰ ਵੀ ਬਹੁਤ ਸਾਰੇ ਪ੍ਰੋਡਕਟਸ ਨੇ। ਪਟਾਕਿਆਂ 'ਚ ਵੀ ਅਸੀਂ ਬਹੁਤ ਸਾਰੀ ਵਧੀਆ ਕੁਆਲਿਟੀਜ਼ ਨੇ। ਸਾਡੇ ਕੋਲ ਸਟੀਲ ਦੇ ਬਰਤਨ ਜਿਹੜੇ ਆਏ ਬਹੁਤ ਵਧੀਆ ਕੁਆਲਿਟੀ ਦੇ ਨੇ। ਸੀਨਰੀਜ਼ ਨੇ, ਪੈਨ ਡਰਾਈਵ ਨਾਲ ਪ੍ਰੋਵਾਈਡ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਗੁਰਬਾਣੀ, ਹਰ ਇੱਕ ਤਰ੍ਹਾਂ ਦੀ ਸੀਨਰੀ ਤੁਹਾਨੂੰ ਇੱਥੇ ਅਵੇਲੇਬਲ ਹੋਏਗੀ।
ਤੇ ਤੁਸੀਂ ਆਪਣੇ ਜਿਹੜੇ ਦਰਸ਼ਕ ਆ ਜਾਂ ਆਪਣੇ ਜਿਹੜੇ ਕਸਟਮਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗੀ ਕਿ ਤੁਸੀਂ ਸਾਂਗਾ ਚੋਇਸ ਕਲੈਕਸ਼ਨ 'ਤੇ ਜ਼ਰੂਰ ਵਿਜ਼ਿਟ ਕਰੋ। A1 quality the product ਇੱਥੇ ਮਿਲਦਾ, ਹਰ ਇੱਕ ਤਰ੍ਹਾਂ ਦਾ ਕੋਸਮੈਟਿਕ, ਪਟਾਕੇ, ਜੋ ਕੁਛ ਵੀ ਤੁਹਾਨੂੰ ਚਾਹੀਦਾ, ਹਰ ਇੱਕ ਤਰ੍ਹਾਂ ਦੀ ਪ੍ਰੋਡਕਟ ਤੁਹਾਨੂੰ ਇੱਥੇ ਅਵੇਲੇਬਲ ਰਹਿਣਗੇ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਸੋਹਣਾ ਇਹਨਾਂ ਨੇ ਐਕਸਪਲੇਨ ਕੀਤਾ ਤੇ ਕਸਟਮਰ ਨੂੰ ਚਾਹੀਦਾ ਕਿ ਜ਼ਰੂਰ ਇੱਥੇ ਪਧਾਰਨ ਔਰ ਤੇ ਹਰ ਤਰ੍ਹਾਂ ਦੀ ਆਈਟਮ ਜਿਹੜੀ ਮਿਲ ਰਹੀ ਹੈ। ਧੰਨਵਾਦ। ਸੋ ਪਟਾਕਿਆਂ ਨੂੰ ਖਰੀਦਣ ਵਾਸਤੇ ਇੱਥੇ ਜ਼ਰੂਰ ਆਓ। ਹਰ ਤਰ੍ਹਾਂ ਜਿਹੜੇ ਪਟਾਕੇ ਜਿਹੜੇ ਆ ਇੱਥੇ ਮਿਲ ਰਹੇ ਨੇ ਧਮਾਕੇਦਾਰ। ਦੇਖੋ ਲਾਈਵ। ਸੋ ਅਸੀਂ ਹੁਣ ਆ ਗਏ ਆ ਜੀ ਪ੍ਰੀਤ ਜਨਰਲ ਸਟੋਰ ਤੇ। ਤੇ ਦੇਖੋ ਹਰ ਤਰ੍ਹਾਂ ਦੀ ਜਿਹੜੀ ਆਈਟਮ ਇਹਨਾਂ ਨੇ ਵੀ ਲਗਾਈ ਹੋਈ ਆ। ਜਿਹੜੇ ਕਸਟਮਰ ਜਿਹੜੇ ਆ ਉਹ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੇ ਨੇ। ਦੇਖੋ ਲਾਈਵ, ਇਹ ਆ ਜੀ ਪ੍ਰੀਤ ਮੀਤ ਜਨਰਲ ਸਟੋਰ। ਇਹ ਆ ਜੀ ਅਰਜਨ ਦੀ ਦੁਕਾਨ, ਜਿਹੜੀ ਚਾਇਸ ਕਲੈਕਸ਼ਨ ਤੋਂ ਥੋੜ੍ਹੀ ਜਿਹੀ ਹਟ ਕੇ ਆ, ਥੋੜ੍ਹੀ ਜਿਹੀ ਅੱਗੇ ਆ। ਦੇਖੋ ਲਾਈਵ। ਤੇ ਹਰ ਤਰ੍ਹਾਂ ਦੇ ਪਟਾਕੇ। ਸੋ ਵੀਡੀਓ ਕਿਸ ਤਰ੍ਹਾਂ ਦੀ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।